ਜਿਵੇਂ ਲੇਟੈਂਟ ਕਿਉਂ ਮੈਨੂੰ ਲੱਗਦਾ ਵੱਡਾ ਹੋਇਆ ਕਿ ਬਹੁਤ ਰੌਨੈਸ ਹੈ ਸ਼ੋਅ ਦੇ ਵਿੱਚ।
ਟਰੂ, ਬਿਲਕੁਲ।
ਜਿਵੇਂ ਬਿਗ ਬੌਸ ਤੇ ਆ ਕੇ ਵੀ ਲੋਕਾਂ ਨੂੰ ਹੁਣ ਲੱਗਣ ਲੱਗਿਆ ਯਾਰ ਇਹ ਨਾ ਸ਼ੂਟਿੰਗ ਸ਼ਾਟਿੰਗ ਕਰਦੇ ਆ।
ਹਾਂ।
ਉਵੇਂ ਹੀ ਜਿੰਨੇ ਮਿਊਜ਼ੀਕਲੀ ਜਿਹੜੇ ਸ਼ੋਜ਼ ਸੀ, ਇੰਡੀਅਨ ਆਈਡਲ ਵਰਗੇ ਵੱਡੇ ਸ਼ੋਜ਼ ਜਾਂ K B C ਚ ਵੀ ਜਿਵੇਂ ਡਰਾਮਾ ਪਾਇਆ, ਪੈਕੇਜ ਚੱਲਣ ਲੱਗ ਗਏ, ਗਰੀਬੀ ਦਿਖਾ ਦਿਓ, ਲੋਕ ਅੱਕ ਗਏ।
ਹੂੰ
ਲੋਕ ਕਹਿੰਦੇ ਬਿਲਕੁਲ ਰਾਅ ਦਿਖਾ ਦਿਓ ਸਾਨੂੰ।
ਬਿਲਕੁਲ। ਸਟੈਂਡ ਅਪ ਕਾਮੇਡੀ ਵੀ ਰਾਅ ਹੀ ਹੈ ਦੇਖਿਆ ਜਾਏ ਤੇ ਇੱਕਦਮ, ਕਿਉਂਕਿ ਲਾਈਵ ਆ ਮੈਂ ਪਰਫਾਰਮ ਕਰ ਰਿਹਾ, ਸਾਹਮਣੇ ਆਡੀਅੰਸ ਬੈਠੀ, ਮੇਰੇ ਫੰਬਲ ਵੀ ਮੈਂ ਪਾ ਰਿਹਾ, ਮੈਂ ਐਡਿਟ ਨਹੀਂ ਕਰ ਰਿਹਾ ਉਹਨਾਂ ਨੂੰ। ਲੋਕੀ ਹੁਣ ਥੋੜਾ ਜਿਹਾ ਚੇਂਜ ਚਾਹੁੰਦੇ ਆ। ਪਹਿਲੇ ਕੀ ਹੁੰਦਾ ਸੀ, ਕਾਮੇਡੀ ਨੂੰ ਕਿਸੇ ਵੀ ਤਰ੍ਹਾਂ ਨਾਲ ਤੁਸੀਂ ਦੱਸ ਸਕਦੇ ਹੋ। ਜਿਹੜੀ ਆਪਾਂ ਆਰਟ ਫਾਰਮ ਕਰ ਰਹੇ ਹਾਂ ਨਾ, ਇਹ stand up comedy plus story telling ਹੈ। ਮੈਂ ਇਕੱਲੇ ਚੁਟਕਲੇ ਨਹੀਂ ਸੁਣਾ ਰਿਹਾ, ਮੈਂ ਵਨ ਲਾਈਨਰ ਨਹੀਂ ਬੋਲ ਰਿਹਾ, ਮੈਂ ਇੱਕ ਸਟੋਰੀ ਸੁਣਾ ਰਿਹਾ।
ਹੂੰ
ਤੁਸੀਂ ਸ਼ੋਅ ਤੇ ਆਓਗੇ ਨਾ, ਤੁਸੀਂ ਉਸ ਚੀਜ਼ ਨੂੰ ਸਮਝੋਗੇ ਕਿ ਹਾਂ, ਉਹਨੂੰ ਪੂਰੀ ਪੂਰੀ ਮਤਲਬ ਉਹਦੀ ਬਿਗਨਿੰਗ ਆ, ਉਹਦਾ ਕਲਾਈਮੈਕਸ ਆ, ਉਹਦਾ ਐਂਡਿੰਗ ਆ,
ਮੈਂ YouTube ਤੇ ਦੇਖੀ ਹੈ, ਇੰਸਟਾ ਤੇ ਤੁਹਾਨੂੰ। ਹਾਂ ਹਾਂ ਹਾਂ, ਵਿੱਚੋਂ ਵਿੱਚੋਂ ਹਾਸਾ ਆਉਂਦਾ, ਫਿਰ ਸਲੋ ਹੋ ਜਾਂਦਾ।
ਫਿਰ ਆਪਾਂ ਗੱਲ ਕਰ ਰਹੇ ਹਾਂ। ਉਹਦੇ ਵਿੱਚ ਤੁਸੀਂ ਸਟਾਇਰ ਵੀ ਵਾੜ ਸਕਦੇ ਹੋ, ਉਹਦੇ ਵਿੱਚ ਤੁਸੀਂ ਨਵਾਂ ਕਰੈਕਟਰ ਲੈ ਕੇ ਆਉਣਾ, ਕਰੈਕਟਰ ਵੀ ਲੈ ਕੇ ਆ ਸਕਦੇ ਹੋ। ਤੇ ਲੋਕੀ ਅੱਜ ਕੱਲ੍ਹ ਆਹ ਚੀਜ਼ਾਂ ਪਸੰਦ ਕਰ ਰਹੇ ਆ। It's not only ਕਿ ਲੇਟੈਂਟ ਦੇ ਵਿੱਚ ਪੂਰੀ ਰੋ ਹੈ, ਉੱਦਾਂ ਵੀ ਲੋਕਾਂ ਨੂੰ ਇਹ ਚੀਜ਼ਾਂ ਜ਼ਿਆਦਾ ਪਸੰਦ।